ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿੰਨਾ ਭੈਣ ਭਰਾਵਾਂ ਦੀਆਂ ਅੱਡੀਆਂ ਫਟ ਜਾਂਦੀਆਂ ਨੇ, ਉਹਨਾਂ ਨੂੰ ਇੱਕ ਅਜਿਹਾ ਨੁਕਤਾ ਜਿਹੜਾ ਸੌ ਦਾ ਸੌ ਪਰਸੈਂਟ ਕੰਮ ਕਰੂਗਾ। ਉਹਦੇ ਵਿੱਚ ਆਪਾਂ ਨੇ ਲੈਣਾ ਕੀ ਹੈ? ਇਹਦੇ ਵਿੱਚ ਆਪਾਂ ਨੇ ਨਾਰੀਅਲ ਦਾ ਤੇਲ ਲੈਣਾ। ਜੇ ਨਾਰੀਅਲ ਦਾ ਤੇਲ ਨਹੀਂ ਲੈ ਸਕਦੇ ਤਾਂ ਜੈਤੂਨ ਦਾ ਤੇਲ ਲੈ ਲਓ, ਦੋਹਾਂ ਚੋਂ ਕੋਈ ਲੈ ਲਵੇ। ਇਹਨਾਂ ਦੀ ਰਾਤ ਨੂੰ ਮਾਲਿਸ਼ ਕਰਨੀ ਆ। ਪੈਰ ਪਹਿਲਾਂ ਪੈਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਫਿਰ ਇਹਨਾਂ ਦੀ ਮਾਲਿਸ਼ ਕਰਕੇ ਚੰਗੀ ਤਰ੍ਹਾਂ ਜੁਰਾਬਾਂ ਪਾ ਲਵੋ ਪੈਰਾਂ 'ਚ। ਰਾਤ ਭਰ ਆਪਾਂ ਨੇ ਜੁਰਾਬਾਂ ਪਾ ਕੇ ਰੱਖਣੀਆਂ ਨੇ ਮਾਲਿਸ਼ ਤੋਂ ਬਾਅਦ। ਫਿਰ ਇਹਦੇ ਨਾਲ ਤੁਹਾਡੇ ਜਿਹੜੇ ਪੈਰਾਂ ਦੀਆਂ ਅੱਡੀਆਂ ਨੇ ਕੁਛ ਹੀ ਦਿਨਾਂ ਵਿੱਚ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀਆਂ ਫਟੀਆਂ ਹੋਈਆਂ ਨੇ, ਦਰਦ ਕਰਦੀਆਂ ਨੇ, ਕੁਛ ਹੀ ਦਿਨਾਂ 'ਚ ਠੀਕ ਹੋ ਜਾਣਗੀਆਂ। ਸੌ ਪਰਸੈਂਟ ਦੀਆਂ ਸੌ ਪਰਸੈਂਟ ਠੀਕ ਹੋਣਗੀਆਂ। ਮੇਰਾ ਜਿਹੜਾ ਨੁਕਤਾ ਹੈ ਤੁਸੀਂ ਵਰਤ ਕੇ ਦੇਖੋ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।